ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਆ ਬਈ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਹੈਗੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਹੂੰ ਠੀਕ ਆ ਬਾਈ। ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਡਾਕਟਰ ਬਹੁਤ ਵਧੀਆ ਚੱਲਦਾ ਹੈਗਾ। ਮੰਨ ਕੇ ਚੱਲ ਬੈੜਾਂ ਆਈ ਜਾਂਦੀਆਂ, ਵਿਕੀ ਜਾਂਦੀਆਂ ਹੈਗੀਆਂ।
ਠੀਕ ਆ। ਹੂੰ
ਕੱਲ ਵੀ ਬੈੜਾਂ ਸੀਗੀਆਂ ਚਾਰ ਡਾਕਟਰ, ਉਹ ਵੀ ਵਿਕ ਗਈਆਂ ਤੇ ਮੰਨ ਕੇ ਚੱਲ ਆ ਰਹੇਗੀ ਬੈੜ ਕੱਲੀ।
ਠੀਕ ਆ ਬਾਈ। ਠੀਕ ਆ ਬਾਈ।
ਹਾਂ, ਇਹ ਡਾਕਟਰ ਦੂਜਾ ਸੂਆ ਸੂਈ ਆ ਬੈੜ।
ਤੇ ਇਹ ਕਿਹੜਾ ਸੂਆ ਸੂਈ ਹੈ? ਕਦੋਂ ਸੂਈ ਆ ਬਾਈ?
ਮੰਨ ਕੇ ਚੱਲ ਡਾਕਟਰ ਤੜਕੇ ਸੂਈ ਸੀ ਪੰਜ ਕੁ ਵਜੇ ਤੇ ਜੇਰ ਜੂਰ ਪੈ ਗਈ ਜਮਾ।
ਓਕੇ। ਜੇਰ ਆ ਪਈ ਹੈ, ਬੱਠਲ ਚ ਬੱਠਲ ਚ ਰੱਖੀ ਬੈਠਾ ਜੇਰ ਬਾਈ।
ਹਾਂ, ਜੇਰਾ ਵੱਠਲ ਚ ਪਈ ਆ ਡਾਕਟਰ। ਤੇ ਬੱਚੀ ਦਿੱਤੀ ਆ ਡਾਕਟਰ, ਬਹੁਤ ਨਜਾਇਜ਼ ਚੰਗਾ ਡਾਕਟਰ ਬੱਚਾ ਦਿੱਤਾ
ਬੱਚਾ ਕੀ ਆ ਮਗਰ? ਬੱਚੀ ਬੜੀ ਚੰਗੀ ਹੈ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ।
ਦੇ ਫੇਸ ਫੂਸ।
ਹਾਂ, ਫੇਸ ਫੂਸ ਬੜਾ ਚੰਗਾ।
ਬਾਕੀ ਡਾਕਟਰ ਆਪ ਵੀ ਬੈਡ ਗਰਲੈਂਡੋ ਚ ਪੈਂਦੀ ਹੈਗੀ, ਬੱਚੀ ਜਰਸੀਆਂ ਚ ਦੇਤੀ।
ਹੂੰ ਠੀਕ ਆ।
ਤੇ ਬਾਕੀ ਡਾਕਟਰ ਬੈਡ ਸੀਲ ਠੰਡੀ ਕਿੰਨੀ ਕਹਿ ਦੇ ਓਨੀ ਹੈਗੀ ਲੈ।
ਹੂੰ ਹੂੰ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਾਈ। ਕਿਆ ਬਾਤ ਆ।
ਬਾਕੀ ਡਾਕਟਰ ਐ ਪਿੰਡਾ ਵੀ ਸਲੀਨ ਵਰਗਾ ਚਿੱਟਾ ਚੌਂਕਦਾ ਹੈਗਾ ਜਮਾ।
ਲੇਵਾ ਦੇਖ ਹਨਾ, ਪੂਰਾ ਪੰਡ ਵਾਲਾ।
ਲੇਵੇ ਡਾਕਟਰ ਤੜਕੇ ਨਾ ਦੋ ਢਾਈ ਕਿਲੋ ਦੁੱਧ ਕੱਢਣਾ ਹੁੰਦਾ, ਜਮਾ ਫਸੀ ਫਿਰਦੀ ਸੀਗੀ।
ਹੂੰ ਠੀਕ ਆ।
ਦੇਖ ਲੈ ਹੁਣ ਵੀ ਲੇਵਾ ਦਿਖਾਏ, ਥਣ ਥੁਣ ਲੇਵਾ ਕਿੰਨਾ ਕਹਦੇ ਉਹਨਾਂ ਡਾਕਟਰ ਦਾ ਢਿੱਲਾ ਢੁੱਲਾ ਪੰਗਾ ਗਿਆ।
ਹੂੰ
ਜਦੋਂ ਕੱਢ ਕੇ ਮੰਨ ਕੇ ਤਿਆਰੀ ਕਰਨੀ ਆ, ਬਹੁਤ ਨਜਾਇਜ਼ ਡਾਕਟਰ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ।
ਛੱਬੀ ਸਤਾਈ ਕਿਲੋ ਦੁੱਧ ਚੋਇਆ ਦੱਸਿਆ ਡਾਕਟਰ, ਕਿੱਥੋਂ ਬੈੜ ਲਈ ਆਪਾਂ।
ਥਣ ਥੁਣ ਬੜਾ ਚੰਗਾ ਲੱਗਿਆ ਹਨਾ।
ਹਾਂ ਡਾਕਟਰ ਕਿਵੇਂ ਬੈੜ ਰੰਗ ਢੰਗ ਹੈਗੇ, ਬੈੜ ਐ ਕਹਿੰਦੇ ਦੁੱਧ ਤੀਹ ਕਿਲੋ ਪਾ ਦੂਗੀ।
ਹੂੰ ਠੀਕ ਆ ਬਾਈ। ਹੂੰ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਬਾਕੀ ਡਾਕਟਰ ਕਿਵੇਂ ਸੂਈ ਹੈਗੀ, ਉਹ ਵੀ ਮੰਨ ਕੇ ਚੱਲ ਲਿੱਸੀ ਜੀ ਨਹੀਂ ਪਈ, ਪੂਰੀ ਐ ਗੋਲੇ ਵਰਗੀ ਪਈ ਹੈਗੀ।
ਸਹੀ ਆ। ਹੂੰ ਸਹੀ ਗੱਲ ਆ।
ਬਾਕੀ ਡਾਕਟਰ ਤਾਹਾਂ ਤੁਹਾਂ ਤੋਂ ਚੌੜੀ ਚੌੜੀ ਪਿੱਛੋਂ ਪਿੱਛੋਂ, ਨਾ ਡਾਕਟਰ ਨੇ ਗਰਮੀ ਮੰਨਣੀ ਹੈਗੀ, ਦੁੱਧ ਪੂਰਾ ਫੈਟ ਵਾਲਾ ਪਾਉਣਾਗਾ।
ਹੂੰ ਸਹੀ ਆ ਬਾਈ। ਹੂੰ
ਹਾਂ, ਬਾਕੀ ਡਾਕਟਰ ਲੇਵੇ ਲੂਵੇ ਦੀ ਕੁਆਲਿਟੀ ਦਿਖਾ ਦੇ ਬੈੜ ਦੀ।
ਲੇਵਾ ਦੇਖ ਬਾਈ, ਕਮਾਲ ਦਾ ਬਹੁਤ ਸੋਹਣਾ ਆਰਡਰ ਹਨਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਬਾਈ। ਬਰੀਡ ਇੱਕ ਨੰਬਰ ਹੈ, ਫੇਸ ਫੂਸ ਬੜਾ ਚੰਗਾ।
ਬਾਕੀ ਫੇਸ ਫੂਸ ਬੈੜ ਦਾ ਕਿੰਨਾ ਕਹਿੰਦੇ ਡਾਕਟਰ ਓਨਾ ਚੰਗਾ ਹੈਗਾ।
ਹਾਂ, ਸੂਈ ਸਵਾਈ ਬੱਚਾ ਮਗਰ ਬੱਚੀ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫਰੰਟ ਫਰੰਟ ਬਾਈ ਦੀ ਗੱਲ ਸਹੀ ਆ, ਬਹੁਤ ਚੰਗਾ, ਚਮਕ ਚਮਕ ਪੂਰੀ ਆ, ਬਰੀਡ ਫੁੱਲ ਆ ਬਾਈ। ਕਿਆ ਬਾਤ ਆ। ਸੂਈ ਸਵਾਈ ਤੇ ਬੱਚਾ ਬੱਚੀ, ਬੱਚੀ ਨੇ ਵੀ ਕਿਉਂ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਦਿਖਾ ਦੇ, ਲੱਤਾਂ ਖੋਲ ਖੋਲ ਤੁਰਦੀ ਆ ਬੈੜ।
ਲੇਵਾ ਦੇ ਕਮਾਲ ਦਾ ਨਾ ਲੇਵਾ ਤਾਂ।
ਬਾਹਲਾ ਡਾਕਟਰ ਨਜਾਇਜ਼ ਤਗੜਾ ਲੇਵਾ ਲੱਗਿਆ ਬੈੜ ਨੂੰ।
ਹੂੰ ਸਹੀ ਗੱਲ।
ਐ ਕਹਿੰਦੇ ਵੀ ਲੇਵਾ ਥਣ ਮੈਨੂੰ ਹੀ ਲੱਗਿਆ ਡਾਕਟਰ, ਕਿੰਨਾ ਕਹਦੇ।
ਹੂੰ ਸਹੀ ਗੱਲ ਆ।
ਤੇ ਬਾਕੀ ਡਾਕਟਰ ਬੈੜ ਲੰਬੀ ਲੰਬੀ ਕਿੰਨੀ ਕਹਦੇ ਓਨੀ ਹੈ ਡਾਕਟਰ, ਸੀਲ ਠੰਡੀ।
ਹੂੰ
ਬਾਕੀ ਡਾਕਟਰ ਬੈੜ ਇੰਨੀ ਹੈਗੀ, ਮੈਂ ਇੱਥੇ ਹੀ ਬੈਠਾ ਰਹਿ ਲੈ ਕਿਵੇਂ ਮਰਜ਼ੀ।
ਹੂੰ ਲੈ ਬਾਈ, ਠੰਡੀ ਤਾਂ ਇੰਨੀ ਕਾ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਫੁੱਲ ਬਰੀਡ ਆ।
ਮਰਜੀ। ਬਾਕੀ ਡਾਕਟਰ ਫੇਸ ਫੂਸ ਵੈੜ ਦਾ, ਕੱਦ ਦਾ ਦੇਖ ਡਾਕਟਰ, ਲੰਬੀ ਲੰਬੀ ਵੈੜ ਕਿੰਨੀ ਕਹੇ ਡਾਕਟਰ ਉਨੀ ਆ, ਤੇ ਵਜਨ ਚਮਕ ਚਮਕ ਪੂਰੀ ਡਾਕਟਰ ਬਰੀਕੀ ਦਾ ਵੈੜ ਐ ਨੀ ਕੋਈ ਦੁੱਪੜ ਜੀ ਹੈਗੀ।
ਹਾਂ, ਕੱਦ ਦਾ ਅੰਦਾਜ਼ਾ ਲਵਾ ਦੇ ਲੈ ਬਾਈ। ਲੈ ਹੂੰ ਹੂੰ ਲੇਵਾ ਦੇਖੀ, ਇਧਰੋਂ ਕੈਮਰਾ ਮਾਰਦੇ ਉਹਨਾਂ ਮੂਹਰ ਨੂੰ, ਉਹਨਾਂ ਮਗਰ ਨੂੰ।
ਉਹਨੇ ਹੀ ਮਗਰ ਨੂੰ ਡਾਕਟਰ।
ਹੂੰ ਇੱਕ ਨੰਬਰ ਲੇਵਾ।
ਬਾਕੀ ਡਾਕਟਰ ਮੰਨ ਕੇ ਚੱਲਣ ਗਰਮ ਹੈ, ਤੀਹ ਕਿਲੋ ਦੁੱਧ ਵੀ ਪਾਤਾ ਵੈੜ ਨੇ ਬਹੁਤ ਹੈਗਾ, ਪੱਚੀ ਛੱਬੀ ਕਿਲੋ ਦੁੱਧ ਚੋਇਆ ਦੱਸਿਆ ਹੈਗਾ।
ਹੂੰ
ਬਾਕੀ ਡਾਕਟਰ ਦੀ ਸੇਵਾ ਕੀ ਵੀ ਕਿੰਨਾ ਕੁ ਚੋਲੂਗਾ।
ਬਾਕੀ ਨਸਲ ਬਹੁਤ ਚੰਗੀ ਹੈ ਹਨਾ।
ਨਸਲ ਡਾਕਟਰ ਗਰਲੈਂਡੋ ਚ ਆ ਗਈ ਡਾਕਟਰ। ਬਾਕੀ ਨਾ ਤਾਂ ਮਿਲਦੀਆਂ ਇਹੋ ਜਿਹੇ ਡਾਕਟਰ।
ਹੂੰ ਸਹੀ ਗੱਲ ਆ ਬਈ।
ਬਾਕੀ ਥਣ ਥੁਣ ਸੀਲ ਠੰਡੀ ਲੇਵਾ ਲੂਵਾ ਕਿੰਨਾ ਕਹਿੰਦੇ ਡਾਕਟਰ ਓਨਾ ਚੰਗਾ ਲੱਗਿਆ ਵੈੜ ਨੂੰ।
ਹੂੰ ਹੂੰ ਉਹਨਾਂ ਚੰਗਾ ਬਾਈ, ਕਿਆ ਬਾਤ।
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਦਿਖਾ ਦੇ ਵੈੜ ਦੀ।
ਹਾਂ, ਲੇਵਾ ਤਾਂ ਬਈ ਕਮਾਲ ਆ, ਬਾਈ ਦੀ ਗੱਲ ਸਹੀ ਆ, ਪੂਰਾ ਪੰਡ ਵਾਲਾ ਲੇਵਾ ਬਾਈ, ਤੇ ਥਣ ਵੀ ਬਾਈ ਉਵੇਂ ਦਾ ਹੀ ਲੱਗਿਆ ਕਿ ਨਹੀਂ?
ਤੇ ਬਾਕੀ ਡਾਕਟਰ ਚਵਾਈ ਵੀ ਇੰਨੀ ਕੀ ਚੰਗੀ ਆ ਵੈੜ ਦੀ, ਕਾਹਦੀਆਂ ਗੱਲਾਂ ਆਈਆਂ।
ਹੂੰ ਠੀਕ ਆ। ਹੂੰ
ਕੱਚੇ ਥਾਂ ਤੇ ਡਾਕਟਰ ਚਵਾਈ ਕਰਕੇ ਤੇ ਹੁਣ ਕੁੱਤੀਆਂ ਪੱਟੇ ਵੈੜ।
ਠੀਕ ਆ ਜੀ।
ਹਾਂ
ਹੂੰ ਬਾਕੀ ਚਵਾਈ ਵੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਵਾਂਗੇ। ਪਹਿਲਾਂ ਲੇਵੇ ਦੇ ਕੰਨੀ ਨਿਗਾਹ ਜ਼ਰੂਰ ਮਾਰੋ, ਲੇਵਾ ਦੇਖੋ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ।
ਦੇਖ ਡਾਕਟਰ ਲੇਵਾ। ਬਾਕੀ ਡਾਕਟਰ ਲੇਵੇ ਦੀ ਚੜਾਈ ਚੜੂਈ ਤਾਹਾਂ ਤੋਂ ਜੜ ਜੁੜ ਲੇਵੇ ਦੀ ਔਰ ਨਿਆਇ ਮਜ਼ਬੂਤ ਲੱਗੀ ਵੀ ਹੈਗੀ।
ਹੂੰ ਹੂੰ ਲੈ ਥਣ ਦੇਖੀ ਪੂਰੀ ਵਿੱਥੀ ਤੇ।
ਥਾਂ ਡਾਕਟਰ ਦਿਖਾ ਦੇ, ਇਧਰੋਂ ਦਿਖਾਏ ਡਾਕਟਰ, ਪੂਰਾ ਰੁੱਗ ਰੁੱਗ ਦਾ ਥਣ ਲੱਗਿਆ ਹੈਗਾ।
ਹੂੰ ਹੂੰ
ਕਿੰਨਾ ਕਹੇ ਡਾਕਟਰ ਓਨਾ ਥਣ ਲੇਵਾ ਚੰਗਾ ਹੈਗਾ। ਬਾਕੀ ਦਿਖਾਏ ਡਾਕਟਰ ਥਣ ਥੁਣ ਕਿੰਨੇ ਚੰਗੇ ਲੱਗੇ ਗੈਪ ਤੇ।
ਲੈ ਲੇਵਾ ਬੜਾ ਚੰਗਾ ਹਨਾ, ਕਮਾਲ ਦਾ ਲੇਵਾ।
ਬਾਕੀ ਡਾਕਟਰ ਲੇਵੇ ਦੀ ਜੜ ਜੁੜ ਤੇ ਚੜਾਈ ਚੜੂਈ ਕਿੰਨੀ ਕਹਦੇ ਉਨੀ ਆ ਲੇਵੇ ਦੀ।
ਹੂੰ ਸਹੀ ਆ ਬਾਈ। ਹੂੰ
ਹਾਂ ਐ ਨੀ ਪਤਲਾ ਲੇਵਾ ਘੁੱਟ ਮਾਰਿਆ।
ਸਹੀ ਆ।
ਤੇ ਬਾਕੀ ਡਾਕਟਰ ਲੇਵੇ ਦੀਆਂ ਧੜਾਂ ਧੁੜਾਂ ਇਧਰੋਂ ਵੀ ਦਿਖਾ ਦੇ।
ਹੂੰ ਲੈ
ਤੇ ਡਾਕਟਰ ਜੇ ਤੜਕੇ ਨਾ ਬੋਲਾ ਕੱਢਣਾ ਹੁੰਦਾ ਮੈਂ ਡਾਕਟਰ ਤੁਰਦੀ ਨਹੀਂ ਸੀ, ਫਾਸ ਫਾਸ ਤੁਰਦੀ ਸੀ ਜਮਾ।
ਹੂੰ ਠੀਕ ਆ ਬਾਈ।
ਹਾਂ
ਹੂੰ ਬੱਚਾ ਵੀ ਬਹੁਤ ਚੰਗਾ ਮਗਰ ਵੱਛੀ ਹਨਾ, ਵੱਛੀ ਨੇ ਵੀ ਕਿਉਂ ਨਾਲ ਹੀ ਤਿਆਰ ਹੋ ਜਾਣਾ। ਵੈੜ ਵੀ ਖੈਰ ਬਹੁਤ ਚੰਗੀ।
ਬਾਕੀ ਡਾਕਟਰ ਇਧਰੋਂ ਖੜਨੀ ਖੁੜਨੀ ਬੈਠਦੀ ਮਗਰੋਂ ਮਗਰੋਂ ਦਿਖਾ ਦੇ ਕਿੰਨੀ ਚੰਗੀ ਹੈਗੀ। ਇਧਰੋਂ ਡਾਕਟਰ ਦਿਖਾ ਦੇ ਹੁਣ ਵੀ ਲੇਵਾ ਮਗਰ ਖੜੀ ਦਿਖਾਉਂਦੀ ਹੈਗੀ।
ਹੂੰ ਸਹੀ। ਹੂੰ ਸਹੀ ਗੱਲ ਆ।
ਹੂੰ
ਬਰੀਡ ਇੱਕ ਨੰਬਰ ਆ ਬਾਈ। ਲੈ ਫਰੰਟ ਫਰੰਟ ਪੂਰਾ ਚੰਗਾ, ਬਾਕੀ ਜਿਵੇਂ ਮਰਜ਼ੀ ਬਹਿ ਜਾ ਕਿ ਨਹੀਂ?
ਲੈ ਡਾਕਟਰ ਕਿਵੇਂ ਮਰਜੀ
ਹੂੰ ਐਂ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਦੇਖੋ ਲੈ, ਚੋਣ ਬੜਾ ਚੰਗਾ ਹੈ ਨਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਕੋਈ ਚੱਲ ਲੈ।
ਕਿਉਂ ਦਾ ਡਾਕਟਰ ਬਾਹਲਾ ਨਜਾਇਜ਼ ਚੰਗਾ ਲੱਗਿਆ ਬੈਠ ਨੂੰ।
ਕਿਆ ਬਾਤ ਹੈ, ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਹੈ ਵੀ ਡਾਕਟਰ ਜਮਾਂ ਲੈ ਖੱਟਾ ਖੱਟਾ ਬੌਲਾ ਨੇ ਚਵਾਈ ਹੋਣੀ ਦੇਖ ਲੈ।
ਹੂੰ ਸਹੀ ਗੱਲ ਆ ਬਾਈ। ਲੈ ਬਾਈ ਦੀ ਗੱਲ ਸਹੀ ਆ, ਗੁੱਤੀਆਂ ਵਾਲਾ ਕੰਮ ਹੀ ਆ। ਲੈ ਮਗਰਲੇ ਥਣਾਂ ਦੀ ਚੈੱਕ ਕਰ ਲਓ ਚਵਾਈ, ਮੋਟਾ ਮੋਟਾ ਚੋਣ ਆ ਬਾਈ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ। ਲੈ ਕਿਆ ਬਾਤ ਆ ਬਾਈ, ਬਹੁਤ ਚੰਗੀ ਚਵਾਈ ਆ ਨਾ।
ਬਾਹਲੀ ਨਜਾਇਜ਼ ਚੰਗਾ ਡਾਕਟਰ ਦੇਖ ਲੈ, ਥਾਣੀ ਦੱਸ ਦੇਣਾ ਕਿੰਨੇ ਕੁ ਧਾਰਾਂ ਮਾਰੀਆਂ ਦੇਖੀ ਲੈ ਕਿੰਨਾ ਦੁੱਧ ਹੈਗਾ।
ਹੂੰ ਲੈ ਸਹੀ ਗੱਲ ਆ ਬਾਈ।
ਬਾਕੀ ਤਾਂ ਥਾਣੀ ਦੱਸਦੇ ਆ ਬੈਠ ਦੇ ਬਾਹਲੇ ਨਜਾਇਜ਼ ਚੰਗਾ ਥਾਣ ਲੇਵਾ ਬੈਠ ਦਾ।
ਹੂੰ ਸਹੀ ਗੱਲ ਆ ਬਾਈ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ, ਬਰੀਡ ਇੱਕ।
ਬਾਕੀ ਡਾਕਟਰ ਇੱਕ ਗੱਲ ਹੋਰ ਹੈਗੀ, ਇਹ ਡਾਕਟਰ ਅੱਖੀ ਤੇ ਮਾਸ ਆ ਗਿਆ ਇਹਦੇ, ਆਪਾਂ ਦੱਸਣਾ ਹੈਗਾ ਦੀਦਾ ਡਾਕਟਰ ਕੋਈ ਦਿਸਦਾ ਨਾ ਉਹਦੀ ਆਪਣੀ ਗਾਰੰਟੀ ਹੈਗੀ, ਜੇ ਕੋਈ ਦੁੱਖ ਤਕਲੀਫ ਦੀ ਉਹਦੀ ਵੀ ਗਾਰੰਟੀ ਹੈਗੀ।
ਹੂੰ ਠੀਕ ਆ ਬਾਈ। ਹੂੰ ਠੀਕ ਆ ਬਾਈ।
ਉਹ ਡਾਕਟਰ ਮਾੜਾ ਜਿਹਾ ਮਾਸ ਜਿਹਾ ਹੈਗਾ।
ਹੂੰ ਠੀਕ ਆ ਬਾਈ।
ਹਾਂ ਇਹਦਾ ਕੋਈ ਚੱਕਰ ਨਹੀਂਗਾ।
ਹੂੰ
ਅੱਖ ਡਾਕਟਰ ਦੀਦਾ ਪੂਰਾ ਫੁੱਲ ਆ ਉਹਦੇ, ਕੋਈ ਊਂ ਨੀ ਅੱਖ ਦਾ ਆਨਾ ਸਹੀ ਆ, ਤਾਂ ਹਲੇ ਪਾਸੇ ਮੜੇ ਮਾਸ ਜਿਹਾ ਹੈਗਾ।
ਹਾਂ, ਨੇੜੇ ਤੋਂ ਲੈ, ਬਹੁਤ ਠੀਕ ਆ ਬਾਈ।
ਬਾਕੀ ਦੇਖ ਡਾਕਟਰ, ਆਨਾ ਜਮਾ ਸਹੀ ਹੈਗਾ।
ਹਾਂਜੀ।
ਮੜਾ ਮਾਜ ਆਪਾਂ ਦੱਸ ਦਈਏ, ਮੈਂ ਕਿਹਾ ਫੇਰ ਅਗਲਾ ਕਹਿ ਜਾਂਦਾ ਵੀ ਦੱਸਿਆ ਨਹੀਂਗਾ।
ਸਹੀ ਗੱਲ ਆ। ਫੁੱਲ ਬਰੀਡ ਆ ਬਾਈ ਤੇ ਮੁੱਲ ਫੋਨ ਤੇ ਹੋ ਜੂ।
ਮੁੱਲ ਡਾਕਟਰ ਫੋਨ ਤੇ ਜੀ ਮੁੱਲ ਇੰਨਾ ਕੁ ਜਾਇਜ਼ ਹੋਊਗਾ ਕਿੰਨਾ ਕੁ ਡਾਕਟਰ ਉਹਨਾਂ।
ਹੂੰ ਠੀਕ ਆ ਬਾਈ।
ਹਾਂ।
ਹੂੰ ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।